BBC Toronto ਦੀ ਮਹਿਫਿਲ ਦੇ ਵਿੱਚ ਇਸ ਵੇਲੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਭਾਰਤ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਸਾਡੇ ਸਿਆਸੀ ਪਹਿਲਵਾਨ, ਸਿਆਸੀ ਨੇਤਾ, ਬੇਦਾਗ ਸ਼ਖਸੀਅਤ ਸਾਡੇ ਲਾਈਨ 'ਚ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਪੀ ਸਾਹਿਬ। BBC Toronto ਦੀ ਮਹਿਫਿਲ ਵਿੱਚ ਸਵਾਗਤ ਹੈ। ਇਸ ਵੇਲੇ ਸਮਾਂ TORONTO ਸ਼ਹਿਰ ਦਾ 12:11 ਮਿੰਟ ਤੇ 10 ਸੈਕਿੰਡ ਹੋ ਚੁੱਕੇ ਨੇ। ਗੁਰਪ੍ਰੀਤ ਸਿੰਘ ਜੀ, ਤੁਹਾਡਾ ਸਵਾਗਤ ਹੈ। ਇਹ ਰੇਡੀਓ ਸ਼ੋ ਟੈਲੀਵਿਜ਼ਨ ਅਸੀਂ ਪਿਛਲੇ 42 ਸਾਲ ਤੋਂ ਕੈਨੇਡਾ ਦੀ ਧਰਤੀ ਤੋਂ ਟੈਲੀਕਾਸਟ ਬ੍ਰਾਡਕਾਸਟ ਕਰਦੇ ਆ ਰਹੇ ਹਾਂ। ਸਬੱਬ ਬਣਿਆ ਲੋਕ ਸਭਾ ਦੀ ਚੋਣਾਂ ਨੂੰ ਮੁੱਖ ਰੱਖਦੇ ਹੋਏ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਫਤਿਹਗੜ੍ਹ ਦੀ ਸੀਟ ਤੋਂ ਤੁਸੀਂ ਆਪਣੀ ਕਿਸਮਤ ਨੂੰ ਅਜ਼ਮਾ ਰਹੇ ਹੋ। ਸਾਡੇ ਮਿਲੀਅਨ ਸਾਡੇ ਸਰੋਤੇ ਨੇ, ਦਰਸ਼ਕ ਨੇ ਅਤੇ ਵੋਟਰ ਸਪੋਰਟਰ ਨੇ ਤੁਹਾਡੇ ਹਰ ਦੇਸ਼ ਵਿੱਚ ਬੈਠੇ। ਤੁਹਾਨੂੰ ਅਸੀਂ welcome ਕਰਦੇ ਹਾਂ ਅਤੇ welcome ਕਰਨ ਦੇ ਨਾਲ ਨਾਲ ਅਸੀਂ ਇੰਟਰਵਿਊ ਨੂੰ ਕੰਡਕਟ ਕਰਾਂਗੇ। ਜੀ ਹਾਂ, ਆਪ ਜੀ ਨੂੰ ਸਤਿ ਸ੍ਰੀ ਅਕਾਲ ਗੁਰਪ੍ਰੀਤ ਜੀ। ਜੀ ਆਇਆਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਤੁਹਾਡਾ ਸਰ।
ਗੁਰਪ੍ਰੀਤ ਜੀ, ਦੇਖਿਆ ਜਾਵੇ ਕਿ ਤੁਸੀਂ ਸਿਆਸਤ ਦੇ ਵਿੱਚ ਦੂਜੇ ਸਿਆਸੀ ਲੋਕਾਂ ਦੇ ਨਾਲੋਂ ਇੱਕ ਵੱਖਰੀ ਤੁਹਾਡੀ ਪਹਿਚਾਣ ਹੈ। ਤੁਹਾਨੂੰ ਮੁਬਾਰਕਬਾਦ ਦੇਣੀ ਚਾਹਾਂਗੇ ਕਿ ਤੁਸੀਂ ਐਮਐਲਏ ਇਲੈਕਸ਼ਨ ਜਿੱਥੇ ਵਿਨ ਕੀਤੀ, ਐਮਐਲਏ ਰਹੇ ਹੋ, ਹੁਣ ਤੁਸੀਂ ਆਪਣੀ ਕਿਸਮਤ ਨੂੰ ਅਜ਼ਮਾਉਣ ਜਾ ਰਹੇ ਹੋ as a member of parliament ਤੌਰ ਤੇ, ਔਰ ਇਸ ਜ਼ਿੰਦਗੀ ਦੇ ਵਿੱਚ ਇੱਕ ਤੁਹਾਡੇ ਵਾਸਤੇ ਬਹੁਤ ਵੱਡਾ ਚੈਲੰਜ ਵੀ ਹੈ ਤੇ ਦੂਜੇ ਪਾਸੇ ਲੋਕਾਂ ਨੂੰ ਖੁਸ਼ੀ ਹੈ ਕਿ ਤੁਸੀਂ ਇਲੈਕਸ਼ਨ ਦੇ ਵਿੱਚ ਆਏ ਹੋ। ਪਰ ਲੋਕ ਇੱਕ ਸਵਾਲ ਜਾਣਨਾ ਚਾਹੁੰਦੇ ਨੇ ਕਿ ਆਪ ਜੀ ਨੇ ਕਾਂਗਰਸ ਦੀ ਜਿਹੜੀ ਸਿਆਸੀ ਰੰਗ ਸੀ ਕਾਂਗਰਸ ਦਾ, ਉਹਨੂੰ ਛੱਡ ਕੇ ਆਪ ਦਾ ਪੱਲਾ ਫੜਿਆ, ਇਹਦੇ ਪਿੱਛੇ ਕਾਰਨ ਕੀ ਹੈ?
ਹੈਲੋ।
ਜੀ ਜੀਪੀ ਸਾਹਿਬ, ਅਸੀਂ ਜਾਣਨਾ ਚਾਹੁੰਦੇ ਹਾਂ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਜਿਹੜੇ ਆਪਾਂ ਰੂਬਰੂ ਹੋਏ ਹਾਂ ਤੁਹਾਡੇ ਨਾਲ, ਕੈਨੇਡਾ ਵਾਸੀਆਂ ਨਾਲ।
ਜੀ।
ਤੇ ਬਾਕੀ ਮੈਂ ਗੱਲ ਕਰਨਾ, ਅੱਜ PUNJAB ਜੋ ਕਾਂਗਰਸ ਪਾਰਟੀ ਦੇ ਹਾਲਾਤ ਨੇ ਉਹ ਬਹੁਤ ਡਾਵਾਂ ਡੋਲ ਨੇ, ਕਿਉਂਕਿ ਜੋ ਡਿਸਪਲਿਨ ਦੀ ਬਹੁਤ ਜ਼ਿਆਦਾ ਵੱਡੀ ਕਮੀ ਹੈ ਇਸ ਪਾਰਟੀ 'ਚ, ਤੇ ਤਾਂ ਹੀ ਅਸੀਂ ਪਾਰਟੀ ਛੱਡੀ ਹੈ।
ਜੀ,
ਤੇ ਬਾਕੀ ਹੋਰ ਆਉਣ ਵਾਲੇ ਟਾਈਮ 'ਚ ਕਈ ਲੀਡਰ ਪਾਰਟੀ ਛੱਡਣਗੇ, ਕਿਉਂਕਿ ਅੱਜ ਲੋਕ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪਸੰਦ ਕਰਦੇ ਨੇ। ਤੇ ਗੱਲ ਕਰੀਏ ਜਿਹੜੇ 75 ਸਾਲ ਦੇ ਵਿੱਚ ਚਾਹੇ ਵੱਖ-ਵੱਖ ਪਾਰਟੀਆਂ ਦੇ ਮੁੱਖ ਮੰਤਰੀ ਲੋਕੀ ਰਹੇ ਨੇ, ਪਰ ਜੋ ਇਲੈਕਟ੍ਰੀਸਿਟੀ ਬਿਜਲੀ ਕਿਸਾਨਾਂ ਨੂੰ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਦਿੱਤੀ ਹੈ, ਉਹ ਬੜਾ ਵੱਡਾ ਸ਼ਲਾਘਾਯੋਗ ਕੰਮ ਹੈ। ਪਹਿਲਾਂ ਲਾਈਟ ਜਿਹੜੀ ਸੀ ਕੋਈ 2 ਘੰਟੇ ਆ ਗਈ, ਕਦੇ 4 ਘੰਟੇ ਆ ਗਈ ਕਿਸਾਨਾਂ ਲਈ। ਜਿਹੜੇ ਕਿਸਾਨ ਖੇਤਾਂ ਵਿੱਚ ਜਾਂਦੇ ਸੀ ਰਾਤ ਨੂੰ ਹੈਰਾਨ ਹੁੰਦੇ ਸੀ, ਉਹ ਮੋਟਰ ਚਲਾਉਣ ਜਾਣਾ, ਪਾਣੀ ਲਾਉਣਾ ਖੇਤਾਂ ਨੂੰ, ਕਦੇ 2 ਘੰਟੇ ਬਾਅਦ ਬਿਜਲੀ ਭੱਜ ਗਈ। ਤਾਂ ਅੱਜ ਜੋ ਮਾਹੌਲ PUNJAB 'ਚ ਹੈ, 24 ਘੰਟੇ ਬਿਜਲੀ ਸਾਡੇ ਕਿਸਾਨਾਂ ਨੂੰ ਮਿਲਦੀ ਹੈ, ਤਾਂ ਉਹਦੇ ਨਾਲ ਜਿਹੜੇ ਸਾਡੇ ਕਿਸਾਨ ਹੈ ਉਹ ਬਹੁਤ ਜ਼ਿਆਦਾ ਖੁਸ਼ ਹੈ। ਅੱਜ ਸਾਰਾ ਵਰਗ PUNJAB ਦਾ ਖੁਸ਼ ਹੈ, ਤਾਂ ਹੀ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਗੁਰਪ੍ਰੀਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀਪੀ, ਜੀਪੀ ਜਿਹੜਾ ਹੈ ਤੁਹਾਡਾ ਤਖੱਲਸ ਹੈ, ਜੀਪੀ ਦਾ ਮੀਨ ਕੀ ਹੈ, ਅਸੀਂ ਜਾਣਨਾ ਚਾਹੁੰਦੇ ਹਾਂ।
ਇਹ ਜੀਪੀ ਵੈਸੇ ਨਾ ਮੈਂ ਤਾਂ ਗੁਰਪ੍ਰੀਤ ਹੈ ਜੀ, ਜੀ ਫॉर ਗੁਰ, ਪੀ ਫॉर ਪ੍ਰੀਤ। ਇਹ ਜੀਪੀ AI ਵੀ ਨਿੱਕਨੇਮ ਗੁਰਪ੍ਰੀਤ ਕਹਿਣਾ ਲੋਕਾਂ ਨੂੰ ਲੱਗਦਾ, ਤੇ ਜੀਪੀ ਸ਼ਾਰਟ ਨੇਮ ਹੈ, ਉਹ ਜੀਪੀ ਜੀਪੀ ਕਰਕੇ ਲੋਕੀ ਤਾਂ ਹੀ ਬੁਲਾਉਣਾ ਸ਼ੁਰੂ ਕਰ ਦਿੱਤਾ, ਇਹ ਜੀਪੀ ਫੇਮਸ ਹੋ ਗਿਆ।
ਆਓ ਆਈ ਸੀ, ਇਹ ਸੋਚਿਆ ਕਿ ਜਿੱਤਣ ਵਾਲੀ ਪਾਰਟੀ ਦੇ ਇਹ ਮੈਂਬਰ ਜੀਪੀ। ਸੋ ਚੰਗੀ ਗੱਲ ਹੈ ਕਿ ਇਹ ਇੱਕ ਸੱਚ ਹਕੀਕਤ ਹੈ ਜਿਹੜੀ ਕਾਂਗਰਸ ਪਾਰਟੀ ਦੀ ਗਿਰਾਵਟ ਆਉਣ ਦਾ ਕਾਰਨ ਕਿ ਤੁਹਾਡੀ ਲੀਡਰਸ਼ਿਪ ਦੇ ਵਿੱਚ ਦੇਖਿਆ ਜਾਵੇ ਕਿ ਬਹੁਤ ਸਾਰੇ ਇਹੋ ਜਿਹੇ ਘੜੰਮ ਚੌਧਰੀ ਆ ਗਏ ਨੇ, ਸੀਨੀਅਰ ਜਿਹੜੇ ਨੇ ਉਹ ਪਿੱਛੇ ਤਾਂ ਜੂਨੀਅਰ ਜਿਹੜੇ ਨੇ ਅੱਗੇ ਚਲੇ ਗਏ ਨੇ, ਤੇ ਜਿਸ ਕਰਕੇ ਤੁਹਾਡੀ ਪਾਰਟੀ ਜਿਹੜੀ ਹੈ ਉਹ ਗਿਰਾਵਟ ਵੱਲ ਜਾ ਰਹੀ ਹੈ, ਤੇ ਜਿਸ ਕਰਕੇ ਤੁਸੀਂ ਇਸ ਪਾਰਟੀ ਤੋਂ ਖਹਿੜਾ ਛੁਡਾਇਆ ਅਤੇ ਇੱਕ ਪਾਰਟੀ ਨੂੰ ਆਪਣੀ ਸੋਚ ਦੇ ਮੁਤਾਬਕ ਤੁਸੀਂ ਜੁਆਇਨ ਕੀਤਾ। ਤੇ ਪਾਰਟੀ ਵੀ ਕੁਝ ਪਾਰਟੀਆਂ ਐਸੀਆਂ ਹੁੰਦੀਆਂ ਜਿਨ੍ਹਾਂ ਲੀਡਰ ਸਾਹਿਬਾਨ ਚਾਹੁੰਦੇ ਹੁੰਦੇ ਕਿ ਜੇ ਗੁਰਪ੍ਰੀਤ ਸਿੰਘ ਜੀ ਸਾਨੂੰ ਜੁਆਇਨ ਕਰਨਗੇ ਤਾਂ ਅਸੀਂ ਇਹ ਸੀਟ ਜਿੱਤ ਸਕਦੇ ਹਾਂ। ਇਸ ਚੀਜ਼ ਸਾਨੂੰ ਅਸੀਂ ਮੁਬਾਰਕਬਾਦ ਦੇਣੀ ਚਾਹਾਂਗੇ ਜੀਪੀ ਸਾਹਿਬ ਕਿ ਫਤਿਹਗੜ੍ਹ ਸਾਹਿਬ ਦੇ ਜਿਹੜੇ ਵੋਟਰਸ ਨੇ, ਸਪੋਰਟਰਸ ਨੇ, ਉਹ ਲੋਕ ਜਿਹੜੇ ਨੇ ਉਹਨਾਂ ਦੀ ਮੰਗ ਹੈ ਕਿ ਅਸੀਂ ਗੁਰਪ੍ਰੀਤ ਸਿੰਘ ਨੂੰ ਜਿਤਾ ਕੇ ਆਪਣੇ ਮਸਲੇ ਜੋ ਇੰਨੇ ਸਾਲਾਂ ਦੇ ਅਧੂਰੇ ਨੇ, ਇੰਨੇ ਸਾਲਾਂ ਦੇ ਕੰਪਲੀਟ ਨਹੀਂ ਹੋਏ, ਕੰਪਲੀਟ ਕਰ ਸਕਦੇ ਹਾਂ ਜੇ ਗੁਰਪ੍ਰੀਤ ਸਿੰਘ ਨੂੰ ਅਸੀਂ ਬਾਗਡੋਰ ਸੰਭਾਲਾਂਗੇ।
ਹਾਂਜੀ,
ਇਸ ਚੀਜ਼ ਦੀ ਤੁਹਾਨੂੰ ਅਸੀਂ ਮੁਬਾਰਕਬਾਦ ਦੇਣੀ ਚਾਹਾਂਗੇ ਕਿ ਵੋਟਰਸ ਦੀ ਮੰਗ ਗੁਰਪ੍ਰੀਤ ਸਿੰਘ ਜੀ ਕੈਂਡੀਡੇਟ ਨੇ। ਕੀ ਕਹਿਣਾ ਚਾਹੁੰਦੇ ਹੋ
ਸ੍ਰੀ ਫਤਿਹਗੜ੍ਹ ਸਾਹਿਬ ਦੇ ਲੋਕ ਮੇਰੇ ਤੇ ਯਕੀਨ ਕਰਦੇ ਆ।
ਜੀ?
ਪਹਿਲਾਂ ਵੀ ਮੈਂ ਆਪਣੇ ਹਲਕੇ ਲਈ ਲੋਕਾਂ ਲਈ ਕੰਮ ਕੀਤੇ ਹੈ ਤੇ ਆਉਣ ਵਾਲੇ ਟਾਈਮ 'ਚ ਲੋਕ ਇਹੀ ਉਮੀਦ ਰੱਖ ਕੇ ਮੇਰੇ ਸਾਥ ਦੇ ਰਹੇ ਆ। ਅੱਜ ਪਾਰਟੀ ਤੋਂ ਉੱਪਰ ਉੱਠ ਕੇ ਲੋਕ ਮੈਨੂੰ, ਚਾਹੇ ਕੋਈ ਅਕਾਲੀ ਦਲ ਦਾ ਸੀ, ਚਾਹੇ ਕਾਂਗਰਸ ਦਾ ਸੀਗਾ, ਅੱਜ ਉਹ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ। ਉਹਨਾਂ ਨੇ ਮੇਰਾ ਕੰਮ ਵੇਖ ਕੇ ਆਉਣ ਵਾਲੇ ਟਾਈਮ 'ਚ ਲੋਕ ਇਸ ਹਲਕੇ ਮੇਰੇ ਭਰੋਸਾ ਕਰਦੇ ਆ। ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਤੇ ਭਰੋਸਾ ਕਰਦੇ ਆ, ਜਿਨ੍ਹਾਂ ਨੇ ਉਹ ਕਿਸਾਨਾਂ ਨੂੰ, ਜਿਹੜੇ ਕਿਸਾਨ ਗਰੀਬ ਸੀਗੇ, ਜਿਨ੍ਹਾਂ ਕੋਲ 1 ਕਿੱਲਾ ਜ਼ਮੀਨ ਸੀ, ਅੱਧਾ ਕਿੱਲਾ ਜ਼ਮੀਨ ਹੈ, ਕਈਆਂ ਕੋਲ ਜ਼ਮੀਨ ਹੈ ਉਹ ਨਹੀਂ ਸੀ, ਅੱਜ ਉਹਨਾਂ ਦਾ ਜਿਹੜਾ ਜ਼ੀਰੋ ਬਿੱਲ ਆ ਰਿਹਾ ਲਾਈਟ, ਜਿਹੜੇ ਸਾਡੇ ਹਿੰਦੂ ਭਰਾ ਸੀ, ਚਾਹੇ ਉਹ ਖੱਤਰੀ ਪਰਿਵਾਰ ਸੀ, ਚਾਹੇ ਉਹ ਸਾਡੇ ਪੰਡਤ ਪਰਿਵਾਰ ਜਾਂ ਹੋਰ ਕਾਸਟ ਵਾਲੇ ਲੋਕ ਸੀ, ਰਾਜਪੂਤ ਪਰਿਵਾਰ ਸੀ, ਉਹਨਾਂ ਨੂੰ ਜੋ ਬੈਨੀਫਿਟ ਹੈ ਜ਼ੀਰੋ ਬਿੱਲ ਦਾ, ਅੱਜ ਜਿਹੜੀਆਂ ਦੂਜੀਆਂ ਕਾਸਟਾਂ ਨੇ ਉਹ ਬੈਨੀਫਿਟ ਮਿਲ ਰਿਹਾ। ਘੱਟੋ ਘੱਟ ਜੇ ਇੱਕ ਪਿੰਡ ਆਪਾਂ ਲਾਈਏ ਤਾਂ 550 ਦੇ ਕਰੀਬ ਕਈ ਪਿੰਡਾਂ 'ਚ ਘਰ ਪੈਂਦੇ ਨੇ, ਤਾਂ ਉਹਨਾਂ ਪਿੰਡਾਂ 'ਚ 500-500 ਘਰ ਦਾ ਜਿਹੜਾ ਬਿੱਲ ਜ਼ੀਰੋ ਆ ਰਿਹਾ, ਉਹਦੇ ਨਾਲ ਬਹੁਤ ਵੱਡਾ ਬੈਨੀਫਿਟ ਸਾਨੂੰ ਮਿਲਦਾ। ਕਿਉਂਕਿ ਜੇ ਗਰੀਬ ਦਾ ਬਿੱਲ ਇਲੈਕਟ੍ਰਿਕ ਦਾ ਮਾਫ ਰੀਸ ਨਹੀਂ, ਜਿਨ੍ਹਾਂ ਦੀ ਕਮਾਈ 10 ਤੇ 15,000 ਮਹੀਨੇ ਦੀ ਹੈ, ਉਹਨਾਂ ਨੂੰ ਬਹੁਤ ਵੱਡਾ ਬੈਨੀਫਿਟ ਹੈ ਇਸ ਚੀਜ਼ ਦਾ।
ਐਸੇ ਜੀਪੀ ਸਾਹਿਬ, ਇੱਕ ਅਸੀਂ ਜਾਣਨਾ ਚਾਹਾਂਗੇ ਕਿ ਜਿਹੜਾ ਤੁਹਾਡਾ ਹਲਕਾ ਫਤਿਹਗੜ੍ਹ ਸਾਹਿਬ ਦਾ, ਇਹਦੇ ਵਿੱਚ ਕਿੰਨੇ ਹਲਕੇ ਪੈਂਦੇ ਨੇ ਐਮਐਲਏ ਦੇ?
ਮੈਂ ਆਪਣਾ ਚੁੰਨੀ ਤੋਂ ਸ਼ੁਰੂ ਹੋਇਆ, ਚੁੰਨੀ ਜੀ।
ਤੁਹਾਡੇ
ਹੈਲੋ, ਹਲਕੇ 9 ਪੈਂਦੇ ਆ, ਮੈਂ ਕਸਬੇ ਦੱਸਾਂਗਾ। ਚੁੰਨੀ ਪੈ ਗਿਆ ਜੀ, ਬਡਾਲੀ ਪੈ ਗਿਆ, ਫਤਿਹਗੜ੍ਹ ਸਾਹਿਬ ਪੈ ਗਿਆ ਜੀ, ਇੱਥੋਂ ਬੱਸੀ ਪਠਾਣਾ ਹੋ ਗਿਆ, ਖਮਾਣੋ ਹੋ ਗਿਆ, ਉੱਚਾ ਪਿੰਡ ਸੰਘੋਲ ਹੋ ਗਿਆ, ਭੜੀ ਹੋ ਗਈ ਤੇ ਖੇੜੀ ਨੌਲ ਸਿੰਘ ਹੋ ਗਿਆ ਸਾਡਾ, ਤੇ ਬਾਕੀ ਮਰਾਲਾ, ਇਹ ਕੁਹਾੜਾ, ਸਾਹਨੇਵਾਲ, ਜਮਾਲਪੁਰ, ਰਾਏਕੋਟ ਪੈ ਗਿਆ, ਅਹਿਮਦਗੜ੍ਹ ਮੰਡੀ ਹੋ ਗਿਆ, ਅਮਲੋਹ ਹੋ ਗਿਆ ਜੀ, ਅਮਲੋਹ ਹੋ ਗਿਆ, ਦੂਜਾ ਆਪਣਾ ਗੋਬਿੰਦਗੜ੍ਹ ਹੋ ਗਿਆ ਜੀ, ਅਮਰਗੜ੍ਹ ਤੇ ਹਲਕਾ ਪਾਇਲ ਹੋ ਗਿਆ, ਮਲੌਦ ਹੋ ਗਿਆ, ਗਰਾਹ ਹੋ ਗਿਆ। ਕਹਿਣ ਦਾ ਮਤਲਬ ਇਹ ਚੀਜ਼ਾਂ ਪੈਂਦੀਆਂ ਨੇ।
ਆਈ ਸੀ। ਗੁਰਪ੍ਰੀਤ ਜੀ, ਅਸੀਂ ਇਹ ਜਾਣਨਾ ਚਾਹੁੰਦੇ, ਸਾਡੀ ਜਿਹੜੀ ਆਡੀਅੰਸ ਆ ਇਸ ਵੇਲੇ ਦੁਨੀਆ ਦੇ ਕੋਨੇ-ਕੋਨੇ ਵਿੱਚ ਅਸੀਂ ਇੱਕ 25 ਕੰਟਰੀ ਨੂੰ ਕਵਰ ਕਰ ਰਹੇ, ਲਾਈਵ ਪ੍ਰੋਗਰਾਮ ਜਿਹੜਾ ਬ੍ਰੌਡਕਾਸਟ ਹੋ ਰਿਹਾ, ਟੈਲੀਕਾਸਟ ਹੋ ਰਿਹਾ, ਰੇਡੀਓ ਰਾਹੀਂ ਵੀ ਸੁਣਦੇ ਨੇ ਤੁਹਾਨੂੰ ਇਸ ਵੇਲੇ, ਟੈਲੀਵਿਜ਼ਨ ਰਾਹੀਂ ਅਤੇ ਐਪ ਤੇ ਵੀ ਸੁਣਿਆ ਜਾ ਰਿਹਾ। ਜਿਹੜੇ 9 ਹਲਕੇ ਦੇ ਵਿੱਚ ਜਿਹੜੀ ਤੁਹਾਡੀ ਵੋਟਰਸ ਆ, ਟੋਟਲ ਵੋਟਰ ਕਿੰਨੇ ਲਗਭਗ?
ਟੋਟਲ 5.5 ਲੱਖ, 15 ਲੱਖ ਦੇ ਕਰੀਬ ਵੋਟਰ ਨੇ ਜੀ।
ਤੇ ਕਿੰਨੇ ਲੱਖ ਲੈ ਜਾਵੇ ਤਾਂ ਜਿਹੜੀ ਜਿੱਤ ਜਿਹੜੀ ਆ ਯਕੀਨਨ ਹੈ, ਜਿਹੜੀ ਕਿ ਯਕੀਨਨ ਲੋਕ ਦੱਸਦੇ ਨੇ ਰਿਪੋਰਟਰ?
ਇਹ ਜੀ ਇਸ ਹਲਕੇ ਦੇ 10 ਲੱਖ ਦੇ ਕਰੀਬ ਵੋਟ ਪਊਗੀ, ਵੋਟ ਪੋਲ ਹੋਊਗੀ ਜੀ।
ਜੀ।
10 ਲੱਖ ਦੇ ਵੋਟ ਪੋਲ ਹੋਊਗੀ ਜੀ, ਤੇ ਆਪਾਂ ਬਹੁਤ ਵੱਡੇ ਫਰਕ ਨਾਲ ਇੱਥੋਂ ਜਿੱਤਾਂਗੇ।
ਗੁਰਪ੍ਰੀਤ ਜੀ, ਤੁਹਾਡਾ ਮੁਕਾਬਲਾ ਕਿਹੜੀ ਪਾਰਟੀ ਦੇ ਨਾਲ ਤੁਸੀਂ ਮਹਿਸੂਸ ਕਰਦੇ ਹੋ ਅਤੇ ਪਬਲਿਕ ਕੁਝ ਮਹਿਸੂਸ ਕਰਦੀ ਹੋ, ਵੱਖਰੀ ਗੱਲ ਹੈ।
ਮੈਂ ਦੱਸਦਾ ਜੀ, ਅਕਾਲੀ ਦਲ ਤੇ ਕਾਂਗਰਸ ਦਾ ਦੋਨਾਂ ਦਾ ਆਪਸ ਮੁਕਾਬਲਾ, ਉਹ ਕਿੰਨੀਆਂ ਵੋਟਾਂ ਲੈਣਗੇ, ਪਰ ਮੇਰਾ ਮੁਕਾਬਲਾ ਬਹੁਤ ਵੱਡਾ, ਵੱਡੇ ਮਾਰਜਨ ਨਾਲ ਮੈਂ ਜਿੱਤੂਗਾ ਇਹਨਾਂ ਦੋਨੋਂ ਪਾਰਟੀਆਂ।
ਅੱਛਾ, ਇੱਕ ਤੁਹਾਨੂੰ ਮਾਣ ਚਾਹੀਦਾ ਆਪਣੇ ਆਪ ਤੇ, ਤੁਸੀਂ ਜਿਸ ਪਰਿਵਾਰ ਦੇ ਨਾਲ ਸੰਬੰਧਿਤ ਹੋ, ਜਿਸ ਹਲਕੇ ਤੋਂ ਤੁਸੀਂ ਹੋ, ਔਰ ਤੁਹਾਡੀ ਬੇਦਾਗ ਜਿਹੜੀ ਹੈ ਸਿਆਸੀ ਚਾਦਰ ਹੈ, ਤੁਹਾਡਾ ਜੀਵਨ ਹੁਣ ਤੱਕ ਦਾ ਬੇਦਾਗ ਹੈ। ਕਿੰਨੀ ਉਮਰ ਹੋ ਗਈ ਆਪ ਜੀ ਦੀ ਇਸ ਵੇਲੇ?
ਹਾਂਜੀ, ਮੈਂ 52 ਇਅਰ ਦਾ ਹੋ ਜਾਣਾ ਜੀ ਵੈਸੇ ਐਕਚੁਅਲ ਅਗਸਤ ਦੇ ਮਹੀਨੇ।
ਸੋ ਤੁਹਾਡਾ
ਕਾਗਜ਼ਾਤ ਤਾਂ ਮੈਂ 52 ਦਾ ਹੋ ਗਿਆ ਤੇ ਮੈਂ ਮਤਲਬ ਆਉਣ ਵਾਲੇ ਆਉਣ ਚ ਮਤਲਬ 52 ਇਅਰ ਦਾ ਮੇਰੀ ਏਜ।
ਆਈ ਸੀ। ਸੋ ਤੁਹਾਡੀ ਜ਼ਿੰਦਗੀ ਦਾ ਜਿਹੜਾ ਮਤਲਬ ਰੂਟੀਨ ਆ ਲਾਈਫ ਦਾ, ਥੋੜ੍ਹੇ ਜਿਹੇ ਇੰਟਰਵਿਊ ਤੁਹਾਨੂੰ ਰਿਲੈਕਸ ਕਰਾਂ, ਤੁਹਾਡੀ ਬਾਡੀ ਨੂੰ ਟਾਇਰਡ ਹੋਵੋਗੇ ਤੁਸੀਂ, ਗਰਮੀ ਦਾ ਮੌਸਮ ਹੈ, ਇਹ ਉਧਰ ਕੈਂਪੇਨ ਚੱਲ ਰਹੀ ਹੈ। ਤੁਹਾਡਾ ਰੂਟੀਨ ਕੀ ਹੈ ਲਾਈਫ ਦਾ? ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ?
ਕੰਪੇਨ ਸਾਡੀ ਕਈ ਵਾਰੀ ਮਾਰਨਿੰਗ 6 ਵਜੇ ਵੀ ਕੰਪੇਨ ਸ਼ੁਰੂ ਹੋ ਜਾਂਦਾ ਜੀ, ਕਈ ਵਾਰੀ 7 ਵਜੇ, ਕਈ ਵਾਰੀ 8 ਵਜੇ, ਰਾਤ ਨੂੰ 12-12 ਵਜੇ ਤੱਕ। ਘੱਟੋ ਘੱਟ 15 ਤੇ 16 ਘੰਟੇ ਜਿਹੜੀ ਹੁੰਦੀ ਹੈ ਕੰਪੇਨ ਹੁੰਦੀ ਹੈ, 16 ਘੰਟੇ, 17 ਘੰਟੇ।
ਮਾਂ ਪਿਓ ਨੂੰ ਆਪਣੇ ਧੀਆਂ ਪੁੱਤ ਦੋ ਨੇ, ਤਿੰਨ ਨੇ, ਚਾਰ ਨੇ, ਆਮ ਤੌਰ ਤੇ ਦੋ ਦੀ ਐਵਰੇਜ ਆ ਔਰ ਦੋਨੇ ਪਿਆਰੇ ਹੁੰਦੇ ਆ, ਪਰ ਦੋਨਾਂ ਵਿੱਚ ਕੁਦਰਤੀ ਗੱਲ ਆ ਇਹ, ਪਤਾ ਨਹੀਂ ਕੀ ਕਾਰਨ ਹੈ, ਇਹ ਤੁਹਾਨੂੰ ਪਤਾ, ਆਪਾਂ ਨੂੰ ਪਤਾ, ਆਪਾਂ ਬੱਚਿਆਂ ਵਾਲੇ ਆ, ਕਿ ਇੱਕ ਬੱਚਾ ਮਾਂ ਨੂੰ ਬਹੁਤ ਜ਼ਿਆਦਾ ਪਿਆਰਾ ਹੁੰਦਾ। ਮੇਰਾ ਸਵਾਲ ਇੱਥੇ ਇਹ ਹੈ ਤੁਹਾਨੂੰ ਕਿ ਭਗਵੰਤ ਮਾਨ ਜੀ ਸੀਐਮ ਸਾਹਿਬ ਨੇ, 92 ਇਹਨਾਂ ਦੇ ਹਾਂਜੀ ਆਪਣੇ ਐਮਐਲਏ ਨੇ, ਮਿਨਿਸਟਰ ਨੇ ਉਹਨਾਂ ਵਿੱਚੋਂ, ਪਰ ਤੁਸੀਂ ਆਪ ਨੂੰ ਛੱਡ ਕੇ, ਸੌਰੀ, ਕਾਂਗਰਸ ਨੂੰ ਛੱਡ ਕੇ ਆਪ ਵਿੱਚ ਆਏ ਹੋ, ਤਾਂ ਤੁਹਾਨੂੰ ਬਹੁਤ ਨਜ਼ਦੀਕੀ ਸਮਝਦੇ ਨੇ। ਕਾਰਨ ਕੀ ਇਹਦੇ ਵਿੱਚ ਤੁਹਾਡੇ ਤੇ ਇੰਨਾ ਭਰੋਸਾ ਉਹਨਾਂ ਨੇ ਕਿਉਂ ਦਿਖਾਇਆ ਤੇ ਜੁਆਇਨ ਕਰਦੇ ਸਾਰ ਤੁਹਾਨੂੰ ਟਿਕਟ ਦਾ ਦੇਣਾ, ਇਹਦੇ ਪਿੱਛੇ ਕੋਈ ਰੀਜ਼ਨ ਹੋਊਗਾ?
ਕਿਉਂਕਿ ਭਗਵੰਤ ਮਾਨ ਜੀ ਨੂੰ ਅੱਜ ਹਰ ਪੰਜਾਬੀ ਪਿਆਰ ਕਰਦਾ, ਹਰ ਪੰਜਾਬੀ ਕਰਦਾ, ਕਿਉਂਕਿ ਉਹਨਾਂ ਨੇ 2 ਸਾਲ ਦੇ ਵਿੱਚ ਜੋ ਕੰਮ ਕਰਕੇ ਦਿਖਾਇਆ ਉਹ ਇਤਿਹਾਸ ਰਚਿਆ, ਕਿਉਂਕਿ ਜੋ ਐਜੂਕੇਸ਼ਨ ਤੇ ਕੰਮ ਕੀਤਾ, ਜੋ ਹੈਲਥ ਤੇ ਮੁਹੱਲਾ ਕਲੀਨਿਕ ਬਣੇ ਨੇ, ਜੋ ਸਾਡੀਆਂ ਲਾਇਬ੍ਰੇਰੀਆਂ ਸਕੂਲਾਂ 'ਚ ਬੱਚਿਆਂ ਦੀ ਬਣਦੀਆਂ ਨੇ, ਤੇ ਪੰਜਾਬ ਦੇ ਕਿਸਾਨ ਜਿਹਨੂੰ ਪਾਣੀ ਨਹੀਂ ਸੀ ਮਿਲਦਾ ਉਹਨਾਂ ਨੂੰ ਅੱਜ ਪਾਣੀ ਮਿਲ ਰਿਹਾ ਤੇ ਬਿਜਲੀ ਮਿਲ ਰਹੀ ਹੈ। ਉਹ ਗੱਲੋਂ ਬਹੁਤ ਜ਼ਿਆਦਾ ਲੋਕ, ਸਾਡੇ ਕਿਸਾਨ, ਸਾਡਾ ਭਾਈਚਾਰਾ ਸਾਰਾ ਮਤਲਬ ਉਹਨਾਂ ਦੇ ਹੱਕ 'ਚ ਹੈ।
ਜੀ।
ਤੇ ਤਾਂ ਹੀ ਅੱਜ ਲੋਕੀ ਅਸੀਂ, ਤਾਂ ਹੀ ਮੈਂ ਜੁਆਇਨ ਕੀਤਾ। ਮੈਨੂੰ ਪੂਰੀ ਆਸ ਹੈ ਕਿ ਮੈਂ ਉਹਨਾਂ ਦੀਆਂ ਜੋ ਉਹਨਾਂ ਨੇ ਮੇਰੇ ਤੇ ਇਤਬਾਰ ਕੀਤਾ, ਮੈਂ ਉਹਨਾਂ ਦੀ ਗੱਲਾਂ ਤੇ ਪੂਰਾ ਖਰਾ ਉਤਰੂੰਗਾ ਤੇ ਆਉਣ ਵਾਲੇ ਟਾਈਮ 'ਚ ਆਪਣਾ ਪੰਜਾਬ ਨੂੰ ਅਸੀਂ ਇਕੱਠੇ ਤਰੱਕੀ ਤੇ ਲੈ ਕੇ ਜਾਵਾਂਗੇ ਤੇ ਪੰਜਾਬ ਨੂੰ ਸੁੰਦਰ ਬਣਾਵਾਂਗੇ।
ਜੀ ਸਾਹਿਬ, ਨੋਮੀਨੇਸ਼ਨ ਫਾਰਮ ਕਿਸ ਦਿਨ ਆਪ ਜੀ ਫਾਈਲ ਕਰਨ ਜਾ ਰਹੇ ਹੋ?
ਨੋਮੀਨੇਸ਼ਨ ਜੀ ਆਪਣਾ ਟੁਮਾਰੋ ਜੀ, ਕੱਲ।
ਕੱਲ ਨੂੰ 10 ਤਰੀਕ, 10 ਨੂੰ?
ਹਾਂ, 10 ਤਰੀਕ, 10 ਤਰੀਕ।
10 ਨੂੰ ਜੀ। ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ। ਅੰਤ ਵਿੱਚ ਜਿਹੜੇ NRI ਸੁਣ ਰਹੇ ਨੇ, ਜਿਸ ਦੇ ਵਿੱਚ ਸਪੋਰਟਰਸ ਨੇ, ਵੋਟਰਸ ਵੀ ਨੇ, ਪੰਜਾਬ ਵਿੱਚ ਵੀ ਦੇਖ ਰਹੇ ਨੇ ਸਾਨੂੰ ਬਹੁਤ ਵੱਡੀ ਗਿਣਤੀ ਵਿੱਚ, ਉਹਨਾਂ ਨੂੰ ਤੁਸੀਂ ਵੋਟਰਸ ਨੂੰ, ਸਪੋਰਟਰਸ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਕੈਨੇਡਾ ਨਿਵਾਸੀਆਂ ਨੂੰ, ਜਿਹੜੇ ਦੁਨੀਆ 'ਚ ਪੰਜਾਬੀ ਭਾਈਚਾਰੇ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਮੈਂ ਕੈਨੇਡਾ 'ਚ ਆ ਕੇ, ਪਹਿਲਾਂ ਮੈਂ ਮਈ ਦੇ ਮਹੀਨੇ 'ਚ ਕੈਨੇਡਾ ਆਇਆ ਸੀ, ਤਾਂ ਮੈਨੂੰ ਇੱਥੇ ਲੱਗਿਆ ਜਿਵੇਂ ਪੰਜਾਬੀ ਸਾਡੇ ਭਾਈਚਾਰੇ ਨੇ, ਸਾਡੇ ਪੰਜਾਬ ਦੇ ਲੋਕਾਂ ਨੇ ਇੰਨੀ ਮਿਹਨਤ ਕਰਕੇ ਹਾਸਲ ਕੀਤਾ। ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਰਿਸ਼ਤੇਦਾਰ ਮੇਰੇ ਫਤਿਹਗੜ੍ਹ ਸਾਹਿਬ ਹੈ ਜਾਂ ਦੂਜੇ 13 ਦੇ 13 ਸੀਟਾਂ, ਚਾਹੇ ਕੋਈ ਅੰਮ੍ਰਿਤਸਰ ਹੈ, ਚਾਹੇ ਗੁਰਦਾਸਪੁਰ ਹੈ, ਪੂਰੇ ਪੰਜਾਬ ਜਿੱਥੇ ਆਮ ਆਦਮੀ ਪਾਰਟੀ ਚੋਣ ਲੜ ਰਹੀ, ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਟਿਕਟਾਂ ਦਿੱਤੀਆਂ ਨੇ, ਕੇਜਰੀਵਾਲ ਸਾਹਿਬ ਨੇ ਸਾਨੂੰ ਟਿਕਟਾਂ ਦਿੱਤੀਆਂ ਨੇ। ਤੇ ਮੈਂ ਇਹੀ ਬੇਨਤੀ ਕਰਾਂਗਾ ਸਾਰੇ ਲੋਕਾਂ ਨੂੰ, ਸਾਰੇ ਸਾਰੇ ਕੈਨੇਡਾ ਵਾਸੀਆਂ ਨੂੰ, ਜਿਹੜੇ ਹੋਰ ਦੂਜੀਆਂ ਕੰਟਰੀਜ਼ ਵੀ ਲੋਕ ਬੈਠੇ ਨੇ, ਉਹਨਾਂ ਨੂੰ ਮੈਂ ਅਪੀਲ ਕਰਾਂਗਾ ਕਿ ਤੁਸੀਂ ਜਿਵੇਂ 22 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਹੁਣ 24 ਚ ਵੀ ਇੱਕ ਵਾਰੀ ਭਰੋਸਾ ਕਰੋ ਤਾਂ ਕਿ ਆਪਾਂ ਲੋਕ ਸਭਾ 'ਚ ਪੰਜਾਬ ਦੀ ਆਵਾਜ਼ ਅਸੀਂ ਬੁਲੰਦ ਕਰ ਸਕੀਏ, ਤਾਂ ਕਿ ਆਪਣੇ ਪੰਜਾਬ ਦਾ ਬਹੁਤ ਵੱਡਾ ਫਾਇਦਾ ਹੋ ਸਕੇ।
ਬੜਾ ਅਜੀਬ ਸਵਾਲ ਲੱਗੇਗਾ ਜਿਹੜਾ ਕਿ ਪੁੱਛਣਾ ਮੈਨੂੰ ਪਹਿਲਾਂ ਚਾਹੀਦਾ ਸੀ, ਪੁੱਛਣਾ ਅੰਤ ਦੇ ਵਿੱਚ।
ਸਵਾਲ ਇਹ ਹੈ ਕਿ ਆਪ ਜੀ ਦਾ ਜ਼ਿਲ੍ਹਾ ਖੁਦ ਦਾ ਕਿਹੜਾ ਅਤੇ ਪਿੰਡ ਕਿਹੜਾ ਤੁਹਾਡਾ, ਜਿੱਥੇ ਤੁਸੀਂ ਜੰਮਪਲ ਹੋਏ ਹੋ?
ਮੇਰਾ ਪਿੰਡ PUNJAB 'ਚ ਹੈ ਜੀ, ਚੁੰਨੀ ਦੇ ਕੋਲ ਪੈਂਦਾ ਤੇ ਆਪਣਾ ਹੁਣ ਜ਼ਿਲ੍ਹਾ ਮੋਹਾਲੀ ਦਾ ਪਿੰਡ ਹੈ ਜੀ ਉਹ, ਤੇ ਰੋਡ ਦੇ ਉੱਪਰ ਪਿੰਡ ਹੈ ਤੇ ਜਿੱਥੇ ਮੇਰਾ ਨਾਲ ਹੀ ਹਲਕਾ ਹੁਣ ਸ਼ੁਰੂ ਹੋ ਜਾਂਦਾ, ਕਿਉਂਕਿ ਮੇਰਾ ਮੋਹਾਲੀ 'ਚ ਪੈਂਦਾ, ਮੈਂ ਸ੍ਰੀ ਫਤਿਹਗੜ੍ਹ ਸਾਹਿਬ ਲੜ ਰਿਹਾ ਕਿਉਂਕਿ ਮੈਂ ਰਹਿੰਦਾ ਫਤਿਹਗੜ੍ਹ ਸਾਹਿਬ ਹਾਂ।
ਜੀ।
BASSI ਪਠਾਣਾ।
BASSI ਪਠਾਣਾ। ਬਹੁਤ ਬਹੁਤ ਮਿਹਰਬਾਨੀ। ਮੈਂ JOGINDERBASSI ਜੀ ਇੱਥੇ ਕੰਡਕਟ ਕਰ ਰਿਹਾ, ਮੇਰੇ ਨਾਲ ਆਪਣੇ ਗੁਰਪ੍ਰੀਤ ਜੀ ਨੇ। ਅਸੀਂ ਤੁਹਾਡੇ ਲਈ ਸ਼ੁਭਕਾਮਨਾ ਪੇਸ਼ ਕਰਦੇ ਹਾਂ। ਆਸ ਕਰਦੇ ਹਾਂ ਕਿ 4 ਜੂਨ ਨੂੰ ਸੂਰਜ ਦੀਆਂ ਤੇਜ਼ ਕਿਰਨਾਂ ਦੇ ਵਿੱਚ ਜਦੋਂ ਫਲੈਸ਼ਿੰਗ ਹੋਵੇਗੀ ਤਾਂ ਗੁਰਪ੍ਰੀਤ ਸਿੰਘ ਜੀ ਜੀਪੀ ਦਾ ਨਾਮ ਜਿਹੜਾ ਹੈ ਉਹ ਉੱਪਰ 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 ਜਾਂਦਾ ਜਾਂਦਾ ਆਖਿਰ ਦੇ ਵਿੱਚ ਸਾਈਨ ਲੱਗ ਜਾਣਗੇ ਕਿ ਜਿੱਤ ਹੋ ਚੁੱਕੀ ਹੈ। ਉਸ ਦਿਨ ਦੀ ਉਡੀਕ ਕਰਾਂਗੇ। ਆਸ ਕਰਦੇ ਹਾਂ ਕਿ ਵੋਟਰ ਅਤੇ ਸਪੋਰਟਰ ਅਤੇ ਰਿਪੋਰਟਰ ਖਾਸ ਕਰਕੇ ਰਿਪੋਰਟ ਕਰਨ ਵੇਲੇ ਧਿਆਨ ਚ ਰੱਖਣਗੇ, ਤੁਹਾਡੀ ਸਿਆਸੀ ਜਿਹੜੀ ਬੇਦਾਗ ਸ਼ਖਸੀਅਤ ਜ਼ਿੰਦਗੀ ਆ ਉਹਨੂੰ ਮੱਦੇਨਜ਼ਰ ਰੱਖਣਗੇ। ਅਫਸੋਸ ਹੈ ਕਈ ਵਾਰੀ ਰਿਪੋਰਟਿੰਗ ਕਰਨ ਵਾਲੇ ਕੁਝ ਰਿਪੋਰਟਰ ਅਨਪ੍ਰੋਫੈਸ਼ਨਲ ਹੁੰਦੇ ਨੇ, ਤਾਂ ਉਹ ਕਈ ਵਾਰੀ ਇਹੋ ਜਿਹੇ ਸਵਾਲ ਕਰ ਲੈਂਦੇ ਨੇ। ਉਹ ਸਵਾਲ ਜਿਹੜੇ ਨੇ ਸੁਭਾਵਿਕ ਹੈ ਕਿ ਜਿਹੜੇ ਸਪੋਰਟਰ ਹੁੰਦੇ ਨੇ ਜਾਂ ਵੋਟਰ ਹੁੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਫਿਰ ਗਿਲਾ ਸ਼ਿਕਵਾ ਜਿਹੜਾ ਆ ਉਹ ਕਈ ਵਾਰੀ ਫਿਰ ਉਹਨਾਂ ਨੂੰ ਦੇਖਿਆ ਜਾਵੇ ਕਿ ਪਸੰਦ ਨਹੀਂ ਹੁੰਦਾ। ਇਹ ਕੁਦਰਤੀ ਹੈ, ਕੁਦਰਤ ਦਾ ਨਿਜ਼ਮ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਇਸ ਕੈਂਪੇਨ ਦੇ ਦੌਰਾਨ ਬਹੁਤ ਚੰਗੀ ਤੁਹਾਡੀ ਭੂਮਿਕਾ ਰਹੇਗੀ ਅਤੇ ਵੋਟਰ ਤੁਹਾਡਾ ਸਾਥ ਦੇਣਗੇ ਅਤੇ ਸਪੋਰਟਰ ਤੁਹਾਡੇ ਨਾਲ ਰਹਿਣਗੇ। ਬੜੀ ਮਿਹਰਬਾਨੀ, good luck.
Thank you ਭਾਜੀ, ਬਹੁਤ ਧੰਨਵਾਦ ਤੁਹਾਡਾ ਸਰ, ਬਹੁਤ ਧੰਨਵਾਦ।
ਧੰਨਵਾਦ।
Thank you sir, thank you sir, thank you so much.